ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ।
ਹਾਂਜੀ ਵੀ ਦੋਸਤੋ, ਆਹ ਵਿਸ਼ੇ ਤੇ ਜਿਸ ਤੇ ਆਪਾਂ ਵੀਡੀਓ ਅੱਜ ਬਣਾ ਰਹੇ ਹਾਂ, ਇਹ ਬੜੇ ਲੋਕਾਂ ਨੇ ਹੋਰਾਂ ਨੇ ਵੀ ਬਣਾਈ ਹੋਣੀ ਆ ਤੇ ਮੈਂ ਵੀ ਪਹਿਲਾਂ ਵੀ ਬਣਾ ਚੁੱਕਾ, ਪਰ ਅੱਜ ਇੱਕ ਵਾਰੀ ਨਾ ਪੂਰੀ ਡਿਟੇਲ 'ਚ ਤੇ ਚੰਗੀ ਤਰ੍ਹਾਂ ਸਾਰਾ ਨਿਚੋੜ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਰੱਖਾਂਗਾ ਤੇ ਧਿਆਨ ਨਾਲ ਸੁਣ ਲਿਓ ਐਂਡ ਤੱਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਬੜੇ ਵੀਰ ਭੈਣਾਂ ਦੇ ਕੰਮ ਆਊਗੀ। ਤੇ ਜੇ ਤੁਸੀਂ ਪੇਰੈਂਟਸ ਹੋ ਬੱਚਿਆਂ ਦੇ, ਤੁਸੀਂ ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ ਹੋ Canada ਜਾਂ ਬਾਹਰ ਦੇ ਮੁਲਕਾਂ 'ਚ, ਤਾਂ ਐਂਡ ਤੱਕ ਸੁਣ ਲਿਓ ਤੇ ਕੱਲ੍ਹ ਨੂੰ ਤੁਹਾਡੇ ਲਈ ਵੀ ਇਹ ਹੈਲਪਫੁਲ ਹੋਊਗੀ ਵੀਡੀਓ। ਦੇਖੋ, ਬਾਹਰ ਆਉਣਾ, Canada ਆਉਣਾ ਜਾਂ ਹੋਰ ਕਿਸੇ ਕੰਟਰੀ ਜਾਣਾ, ਅਮਰੀਕਾ ਜਾਂ ਇੰਗਲੈਂਡ, ਕਿਤੇ ਵੀ ਮਾੜਾ ਨਹੀਂ ਹੁੰਦਾ, ਠੀਕ ਆ। ਤੁਸੀਂ ਆ ਰਹੇ ਹੋ, ਠੀਕ ਆ, ਵਧੀਆ ਸਭ ਕੁਛ। ਮੇਨ ਇੱਕ ਚੀਜ਼ ਆ ਉਹ ਹਮੇਸ਼ਾ ਯਾਦ ਰੱਖਣੀ ਆ ਵੀ ਐਕਸਪੈਕਟੇਸ਼ਨਸ ਘੱਟ ਤੋਂ ਘੱਟ ਰੱਖ ਕੇ ਆਉਣੀਆਂ ਆ, ਕਿਉਂਕਿ ਹੁਣ ਤੁਹਾਨੂੰ ਮੈਂ ਕੋਈ ਸੱਚੀਆਂ ਗੱਲਾਂ ਦੱਸਦਾ ਅੱਜ। ਜਿਵੇਂ ਅਸੀਂ ਵੀ ਆਏ ਸੀ, ਮੈਂ ਵੀ ਆਇਆ ਸੀ, ਮੈਨੂੰ ਆਲਮੋਸਟ ਡੇਢ ਕੁ ਸਾਲ ਹੋ ਗਿਆ ਤੇ ਬੜਾ ਕੁਝ ਸੋਚ ਕੇ ਮੈਂ ਵੀ ਆਇਆ ਸੀਗਾ ਵੀ ਇੱਦਾਂ ਵੀ ਹੋਊਗਾ, ਇੱਦਾਂ ਵੀ ਹੋਊਗਾ, ਪਰ ਉਹਨਾਂ 'ਚੋਂ ਅੱਧੀਆਂ ਤੋਂ ਜ਼ਿਆਦੀਆਂ ਚੀਜ਼ਾਂ ਹੋਈਆਂ ਹੀ ਨਹੀਂ, ਠੀਕ ਆ। ਹੁਣ ਵੀ ਅੱਜ ਵੀ ਅਸੀਂ ਬੱਸ 'ਚ ਆਏ ਹਾਂ, ਇੰਨੀ ਗਰਮੀ ਆ ਇੱਥੇ, ਮਤਲਬ ਇੰਡੀਆ ਨਾਲੋਂ ਤਾਂ ਘੱਟ ਹੀ ਗਰਮੀ ਆ, ਪਰ ਸਾਡੇ ਮੁਤਾਬਕ ਬਹੁਤ ਗਰਮੀ, ਕਿਉਂਕਿ ਇੱਥੇ ਜਿੰਨੀ ਠੰਡ ਹੁੰਦੀ ਆ ਅਤੇ ਗਰਮੀ ਮੇਨ ਪੈਂਦੀ ਇੱਕ ਦੋ ਮਹੀਨੇ, ਅਤੇ ਉਹ ਇੱਕ ਦੋ ਮਹੀਨੇ 'ਚ ਬੱਸ ਹੋ ਜਾਂਦੀ ਆ, ਮਤਲਬ ਪੂਰੀ ਤਿੱਖੀ ਗਰਮੀ ਹੁੰਦੀ, ਬਸ ਬਸ ਉਹਦੇ 'ਚ ਹੀ ਹੋ ਜਾਂਦੀ। ਅਸੀਂ ਆਏ ਬੱਸ 'ਚ ਕਾਲਜ, ਅਸੀਂ ਡੇਢ ਘੰਟਾ ਟਰੈਵਲ ਕਰਕੇ ਆਏ ਬੱਸ 'ਚ ਅਤੇ ਉਹ 'ਚ ਵੀ ਖੜ੍ਹੇ ਹੋ ਕੇ ਆਏ ਹਾਂ, ਗਰਮੀ ਦੇ ਵਿੱਚ ਬੁਰਾ ਹਾਲ ਹੋ ਗਿਆ, ਹੈ ਨਾ। ਹੁਣ ਦੇਖੋ, ਇਹ ਕੋਈ ਬਹੁਤ ਵੱਡੀ ਗੱਲ ਨਹੀਂ, ਇੱਦਾਂ ਜਦੋਂ ਦੇ ਆਏ ਆ ਇੱਦਾਂ ਹੀ ਕਰ ਰਹੇ ਹਾਂ, ਬਟ ਇੱਕ ਟਾਈਮ 'ਤੇ ਆ ਕੇ ਬੰਦਾ ਸੋਚਣ ਲੱਗ ਜਾਂਦਾ, ਯਾਰ ਅਸੀਂ Punjab 'ਚ ਨਹੀਂ ਵਧੀਆ, ਅਸੀਂ ਆਪਣੇ ਘਰ ਨਹੀਂ ਸੀ ਵਧੀਆ, ਉੱਥੇ ਸਾਡੇ ਤੋਂ ਮੋਟਰਸਾਈਕਲ ਸੀ, ਕਾਰ ਸੀ, ਘਰਾਂ 'ਚ ਏ ਸੀ ਸੀ, ਸਾਰੀਆਂ ਫੈਸਿਲਿਟੀਜ਼ ਸੀਗੀਆਂ। ਦੇਖੋ, ਇਹ ਤੁਹਾਡੇ ਦਿਮਾਗ 'ਚ ਆਊਗਾ, ਭਾਵੇਂ ਤੁਸੀਂ ਪਿੱਛੋਂ ਜਿੰਨੇ ਮਰਜ਼ੀ ਸੌਖੇ ਹੋਵੋ, ਜਿੱਦਾਂ ਵੀ ਹੋਵੋ, ਇੱਕ ਪੁਆਇੰਟ 'ਤੇ ਆ ਕੇ ਹਰ ਬੰਦੇ ਦੇ ਇੱਥੇ ਸਟੂਡੈਂਟ ਦੇ ਦਿਮਾਗ 'ਚ ਆਉਂਦਾ। ਪਰ ਫਰਕ ਕਿੱਥੇ ਆ, ਜਿਹੜੇ ਤਾਂ ਹੁੰਦੇ ਪਿੱਛੋਂ ਬਾਹਲਾ ਤਗੜੇ, ਉਹਨਾਂ ਕੋਲ ਤਾਂ ਆਪਸ਼ਨ ਹੁੰਦਾ ਵੀ ਉਹ ਜਾ ਵੀ ਸਕਦੇ ਆ। ਜਿਹੜੇ ਸਾਡੇ ਵਰਗੇ ਹੁੰਦੇ ਆ ਮਿਡਲ ਕਲਾਸ ਜਾਂ ਫਿਰ ਮਾਤੜ ਬੰਦੇ, ਉਹ ਨਹੀਂ ਮੁੜ ਸਕਦੇ, ਉਹਨਾਂ ਨੂੰ ਇੱਥੇ ਕਰੀਅਰ ਬਣਾਉਣਾ ਆ, ਬਣਾਉਣਾ ਪੈਂਦਾ ਆ। ਸੋ ਐਕਸਪੈਕਟੇਸ਼ਨਸ ਘੱਟ ਤੋਂ ਘੱਟ ਰੱਖ ਕੇ ਆਉਣੀਆਂ ਇਸ ਮੁਲਕ ਤੋਂ। ਬਸ ਇਹ ਇੱਕ ਰੱਖਣੀ ਆ ਉਮੀਦ ਹਮੇਸ਼ਾ ਵੀ ਸਾਡਾ ਵੀ ਚੰਗਾ ਟਾਈਮ ਆਊਗਾ, ਕਿਉਂਕਿ ਇਨੀਸ਼ੀਅਲ 'ਚ ਬੜਾ ਮੁਸ਼ਕਿਲ ਹੁੰਦਾ ਜੀ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੇਰਾ ਪਹਿਲਾ ਸਾਲ ਵੀ ਬਹੁਤ ਔਖਾ ਰਿਹਾ, ਹੁਣ ਵੀ ਮਤਲਬ ਸਟਰਗਲ ਕਰ ਰਹੇ ਹਾਂ ਪੂਰਾ ਦਬਾ ਕੇ, ਤਾਂ ਹੌਲੀ ਹੌਲੀ ਹਾਂਜੀ ਪੈਰ ਲੱਗਣੇ ਸ਼ੁਰੂ ਹੋਏ ਆ ਤੇ ਹਰ ਇੱਕ ਦੇ ਹੌਲੀ ਹੌਲੀ ਲੱਗਦੇ ਆ, ਇਹ ਵੀ ਗੱਲ ਬੜੀ ਕਲੀਅਰ ਦੀ ਆ। ਸੋ ਜਿਹੜਾ ਵੀ ਨਵਾਂ ਬੱਚਾ ਆਉਂਦਾ ਆ, ਮੈਂ ਉਹਨੂੰ ਇਹੀ ਗੱਲ ਕਹਿੰਦਾ ਵੀ ਇੱਥੇ ਉਮੀਦਾਂ ਆਪਣੀਆਂ ਘੱਟ ਰੱਖ ਕੇ ਆਓ ਵੀ ਅਸੀਂ ਛੇਤੀ ਛੇਤੀ ਆਹ ਵੀ ਕਰ ਲਾਂਗੇ। ਛੇਤੀ ਛੇਤੀ ਇੱਥੇ ਕੁਛ ਨਹੀਂ ਹੁੰਦਾ, ਇੱਥੇ ਟਾਈਮ ਲੱਗਦਾ ਆ। ਹੋਊਗਾ ਸਭ, ਇਹ ਵੀ ਤੁਹਾਨੂੰ ਗੱਲ ਦੱਸ ਦਿੰਦਾ, ਹੋਊਗਾ ਸਭ, ਪਰ ਜਦੋਂ ਤੁਸੀਂ ਇਹ ਜਲਦੀ ਨਾਲ ਨਾ ਕੁਇਕ ਸਕਸੈਸ ਵਾਲੀ, ਜਿੱਦਾਂ ਅੱਜ ਕੱਲ੍ਹ ਇੰਟਰਨੈਟ 'ਤੇ ਚੱਲਦਾ, ਇੱਥੇ ਕੁਇਕ ਸਕਸੈਸ ਨਹੀਂ ਹੈਗੀ ਇਹਨਾਂ ਮੁਲਕਾਂ ਦੇ ਵਿੱਚ, ਇਹਨਾਂ ਮੁਲਕਾਂ 'ਚ ਟਾਈਮ ਲੱਗਦਾ ਆ। ਐਂਡ ਜੇ ਆਪਾਂ ਇਸ ਤੋਂ ਬਾਅਦ ਦੂਜੇ ਨੰਬਰ 'ਤੇ ਗੱਲ ਕਰੀਏ, ਜੇ ਤੁਸੀਂ ਸੋਚਦੇ ਹੋ ਵੀ ਤੁਸੀਂ ਵੀ ਦਿਹਾੜੀਆਂ ਲਾ ਕੇ ਇੱਥੇ ਕੁਛ ਨਾ ਕੁਛ ਕਰ ਲਓਗੇ, ਤਾਂ ਇਹ ਤੁਹਾਡਾ ਬਹੁਤ ਵੱਡੀ ਗਲਤਫਹਿਮੀ ਆ ਅੱਜ ਦੇ ਟਾਈਮ 'ਚ, ਕਿਉਂਕਿ ਜਿੰਨੀ ਇੱਥੇ ਇਨਫਲੇਸ਼ਨ ਵੱਧ ਚੁੱਕੀ ਆ, ਇੱਥੇ ਦਿਹਾੜੀਆਂ ਲਾ ਕੇ ਕੁਝ ਬਣਦਾ ਹੀ ਨਹੀਂ ਪਿਆ।
ਬੰਦਾ ਇੱਕ ਜਿਹੜਾ ਮਿਡਲ ਕਲਾਸ ਬੰਦਾ ਇੱਥੇ ਜਿਹੜਾ ਸਿਰਫ ਨਾਈਨ ਟੂ ਫਾਈਵ ਜੋਬ ਕਰ ਰਿਹਾ ਆ, ਅੱਠ ਅੱਠ ਬਾਰਾਂ ਬਾਰਾਂ ਘੰਟੇ ਦੀਆਂ ਸ਼ਿਫਟਾਂ ਲਾ ਰਿਹਾ, ਉਹਦੇ ਵੱਸ ਦੀ ਖੇਡ ਨਹੀਂ ਰਹੀ ਅੱਜ Canada. ਜੇ ਤੁਹਾਨੂੰ Canada 'ਚ ਵਧੀਆ ਸੋ- ਸੋਹਣਾ ਫਿਊਚਰ ਬਣਾਉਣਾ ਆ ਅੱਜ ਦੀ ਡੇਟ ਦੇ ਵਿੱਚ, ਤੁਹਾਨੂੰ ਕੁਛ ਆਊਟ ਆਫ ਦਾ ਬਾਕਸ ਸੋਚਣਾ ਪੈਣਾ। ਫਿਰ ਚਾਹੇ ਉਹ ਆਪਣਾ ਬਿਜ਼ਨਸ ਹੋਵੇ, ਚਾਹੇ ਕੋਈ ਸਾਈਡ ਹਸਲ ਹੋਵੇ, ਚਾਹੇ ਕੁਛ ਵੀ ਹੋਵੇ। ਹੁਣ ਜਿਵੇਂ ਜਿਵੇਂ ਦੁਨੀਆ ਤਰੱਕੀ ਕਰ ਰਹੀ ਆ, ਆਪਾਂ ਅੱਗੇ ਵੱਧ ਰਹੇ ਆ, ਏ ਆਈ ਆ ਰਿਹਾ ਆ, ਬੜਾ ਕੁਛ ਨਵੀਆਂ ਚੀਜ਼ਾਂ, ਟੈਕਨੋਲੋਜੀ ਆ ਆ ਰਹੀ ਆ, ਤੁਹਾਨੂੰ ਉਹਦੇ ਨਾਲ ਫਰੈਂਡਲੀ ਹੋਣਾ ਪੈਣਾ, ਤੁਹਾਨੂੰ ਉਹ ਚੀਜ਼ਾਂ ਸਿੱਖਣੀਆਂ ਪੈਣੀਆਂ ਜੇ ਤੁਸੀਂ Canada 'ਚ ਵੀ ਤਰੱਕੀ ਕਰਨੀ ਹੈ। ਤਾਂ ਉਹਦੇ ਲਈ ਬੜਾ ਜ਼ਰੂਰੀ ਇਹ ਵੀ ਹੋ ਜਾਂਦਾ ਵੀ ਆਪਾਂ ਪਹਿਲਾਂ ਥੋੜ੍ਹੀ ਜਿਹੀ ਇੰਨੀ ਸਰਚ ਕਰਕੇ ਆਈਏ ਵੀ Canada ਨੂੰ ਲੋੜ ਕਿੰਨਾ ਬੰਦਿਆਂ ਦੀ ਆ। ਜੇ ਆਪਾਂ ਟਿਪੀਕਲ ਸੋਚ ਨਾਲ ਆਵਾਂਗੇ ਵੀ ਜਿਹੜਾ ਜਿੱਦਾਂ ਬਾਕੀ ਗਏ ਆ, ਅਸੀਂ ਵੀ ਇੱਕ ਵਾਰੀ ਸੋ ਕਾਲਡ ਪੜ੍ਹਾਈ ਲੈ ਕੇ ਚੱਲ ਜਾਂਦੇ ਆ, ਫਿਰ ਲ- ਜਾ ਕੇ ਦਿਹਾੜੀਆਂ ਲਾਈ ਜਾਵਾਂਗੇ, ਇੱਦਾਂ ਕੁਝ ਨਹੀਂ ਜੇ ਬਣਨਾ। ਤੇ ਨਾ ਹੀ ਤੁਹਾਨੂੰ ਇੱਥੋਂ ਦੀ ਸਰਕਾਰ ਨੇ ਦੇਣੀ P R for the time being, ਜਿਹੜੇ ਹੁਣ ਦੇ ਹਾਲਾਤ। ਸੋ ਜਦੋਂ ਤੁਸੀਂ ਆਉਣਾ ਆ, ਤੁਸੀਂ ਥੋੜ੍ਹੀ ਜਿਹੀ ਰਿਸਰਚ ਕਰ ਲਓ ਬਸ ਵੀ ਹਾਂ, ਆਹ ਇੱਥੇ Canada 'ਚ ਅੱਜ ਦੀ ਡੇਟ 'ਚ ਡਿਮਾਂਡ 'ਚ ਜੋਬਸ ਹੈਗੀਆਂ ਨੇ, ਡਿਮਾ- ਆ- ਇਹਨਾਂ ਨੂੰ ਉਹਨਾਂ ਨੇ ਪੀਆਰ ਦੇਣੀ ਆ, ਤੇ ਤੁਹਾਡਾ ਅੱਧੇ ਤੋਂ ਜ਼ਿਆਦਾ ਕੰਮ ਉੱਥੇ ਹੀ ਸੌਖਾ ਹੋ ਜਾਣਾ। ਇੱਦਾਂ ਦਾ ਵੀ ਹੈ ਨਹੀਂ ਕਿ ਬਹੁਤ ਤੁਹਾਨੂੰ ਸਕਿੱਲਸ ਚਾਹੀਦੀਆਂ। ਹੁਣ ਅੱਜ ਦੀ ਡੇਟ 'ਚ ਇਹਨਾਂ ਨੂੰ ਐਗਰੀਕਲਚਰ ਲਈ ਬੜੇ ਬੰਦੇ ਚਾਹੀਦੇ ਆ, ਉਹਦੇ ਵਿੱਚ ਵੀ ਇਹ ਪੀਆਰ ਦੇ ਰਹੇ ਆ, ਠੀਕ ਹੈ, ਪਰ ਆਪਣੇ ਲੋਕਾਂ ਨੂੰ ਪਤਾ ਨਹੀਂ ਹੈਗਾ। ਇਕੱਲਾ ਹੈਲਥ ਕੇਅਰ ਨਹੀਂ, ਉਸ ਤੋਂ ਇਲਾਵਾ ਐਗਰੀਕਲਚਰ ਜਾਂ ਹੋਰ ਵੀ ਬਹੁਤ ਟਰੇਡਸ ਨੇ ਜਿਨ੍ਹਾਂ ਦੇ ਵਿੱਚ ਬੜੀਆਂ ਫੀਲਡਸ ਨੇ, ਜਿਨ੍ਹਾਂ ਦੇ ਵਿੱਚ ਪੀਆਰ ਵੀ ਸੌਖੀ ਹੈਗੀ ਆ ਤੇ ਜੋਬਸ ਵੀ ਇੱਥੇ ਅੱਜ ਦੀ ਡੇਟ 'ਚ ਹੈਗੀਆਂ ਆ। ਸੋ ਇਸ ਚੀਜ਼ 'ਤੇ ਜ਼ਰੂਰ ਕੰਮ ਕਰਨਾ ਆ, ਇਹ ਦੋ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ। ਫਿਰ ਇਸ ਤੋਂ ਬਾਅਦ ਇੱਕ ਹੋਰ ਜ਼ਰੂਰੀ ਗੱਲ ਤੁਹਾਨੂੰ ਦੱਸਦਾ ਵੀ ਇੱਥੇ ਆ ਕੇ ਕਿਸੇ ਨੂੰ ਆਪਣਾ ਭੇਦ ਨਾ ਦਿਓ, ਕਿਉਂਕਿ ਲੋਕੀ ਇੱਥੇ, ਤੁਹਾਨੂੰ ਮੈਂ ਸੱਚ ਦੱਸਾਂ, ਇਹ ਸ਼ਾਇਦ ਮਿੱਟੀ ਦੇ ਵਿੱਚ ਇੱਦਾਂ ਦੇਖੋ, ਸਾਰੇ ਲੋਕੀ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਪਰ ਮੋਸਟਲੀ ਇੱਥੇ ਲੋਕੀ ਇੱਦਾਂ ਦੇ ਹੈਗੇ ਆ। ਲੋਕਾਂ ਨੂੰ ਸਿਰਫ ਆਪਣੀ ਆ ਇੱਥੇ, ਉਹ ਸਿਰਫ ਆਪਣਾ ਫਾਇਦਾ ਦੇਖਦੇ ਆ, ਕਿਸੇ ਦਾ ਨੁਕਸਾਨ ਨਹੀਂ ਦੇਖਦੇ ਵੀ ਯਾਰ ਅਗਲਾ ਬੰਦੇ ਦਾ ਕੀ ਹੋਊ ਜਾਂ ਕੀ ਨਹੀਂ, ਕੋਈ ਨਹੀਂ ਇੱਥੇ ਦੇਖਦਾ। ਇਹ ਜਿਹੜੇ ਪੁਰਾਣੇ ਵੀ ਆਪਾਂ ਨੂੰ ਗੱਲਾਂ ਕਹਿੰਦੇ ਸੀ ਨਾ ਵੀ ਇਹ ਮੁਲਕਾਂ ਦੇ ਵਿੱਚ ਲੋਕੀ ਸੈਲਫਿਸ਼ ਹੋ ਜਾਂਦੇ, ਕਿਤੇ ਨਾ ਕਿਤੇ ਗੱਲਾਂ ਸੱਚੀਆਂ ਆ। ਸੋ ਥੋੜ੍ਹਾ ਜਿਹਾ ਇੱਥੇ ਆਪਣਾ ਅਮ, ਅਹ, ਕਿਸੇ ਨੂੰ ਪਹਿਲੀ ਗੱਲ ਭੇਦ ਨਾ ਦਿਓ, ਇੱਥੇ ਆਪਣਾ ਹੀ ਦੇਖ ਕੇ ਚੱਲੋ ਹੈਗਾ, because ਆਪਣੀ ਤੁਸੀਂ ਪ੍ਰਾਈਵੇਸੀ ਜਿੰਨੀ ਤੁਸੀਂ ਰੱਖੋਗੇ ਨਾ, ਉਨੇ ਹੀ ਤੁਸੀਂ ਸੌਖੇ ਰਹੋਗੇ ਇੱਥੇ ਮੁਲਕਾਂ ਦੇ ਵਿੱਚ ਆ ਕੇ ਵੀ। ਭਾਵੇਂ ਤੁਹਾਡਾ ਰੂਮਮੇਟ ਆ, ਭਾਵੇਂ ਤੁਸੀਂ ਕੰਮ 'ਤੇ ਕੋਈ ਤੁਹਾਡਾ ਸੋ ਕੋਲਡ ਯਾਰ ਦੋਸਤ ਆ, ਸੋ ਉਹਨੂੰ ਆਪਣੀ ਲਾਈਫ ਦੇ ਭੇਦ ਦੋਗੇ ਨਾ ਤਾਂ ਤੁਸੀਂ ਉੱਥੇ ਕਮਜ਼ੋਰ ਹੋਵੋਗੇ। ਸੋ ਜਿੰਨੀ ਪ੍ਰਾਈਵੇਸੀ ਰੱਖੀ ਜਾਂਦੀ ਆ, ਪ੍ਰਾਈਵੇਸੀ ਰੱਖੋ। ਫਿਰ ਆ ਗੱਲ ਆ ਜਾਂਦੀ ਆ ਵੀ ਯਾਰਾਂ ਦੋਸਤਾਂ ਦੀ। ਇੱਥੇ ਆ ਕੇ ਜਿਹੜੇ ਤਾਂ ਤੁਹਾਡੇ ਇੱਥੇ ਆ ਕੇ ਜਿਹੜੇ ਯਾਰ ਦੋਸਤ ਬਣਦੇ ਕਾਲਜਾਂ ਦੇ ਵਿੱਚ ਜਾਂ ਫਿਰ ਉੱਦਾਂ ਕੰਮਾਂ ਕਾਰਾਂ 'ਤੇ, ਉਹ ਯਾਰ ਦੋਸਤ ਤੁਹਾਡੇ ਬਾਹਲੀ ਦੇਰ ਟਿਕਣੇ ਨਹੀਂ ਹੁੰਦੇ ਇੱਥੇ, ਠੀਕ ਆ। ਇੱਦਾਂ ਮੋਸਟਲੀ ਸਭ ਨਾਲ ਇੱਦਾਂ ਹੀ ਹੁੰਦਾ, ਉਹ ਕਾ- ਕਾਲਜਾਂ ਤੱਕ ਹੀ ਰਹਿ ਜਾਂਦੇ ਆ ਜਾਂ ਇੱਦਾਂ ਹੀ ਰਹਿ ਜਾਂਦੇ ਆ। ਇੱਥੇ ਦੀ ਗੱਲ ਕਰ ਰਿਹਾ ਮੈਂ। ਪਰ ਜਿਹੜੇ ਤੁਹਾਡੇ ਪਿੱਛੋਂ ਯਾਰ ਦੋਸਤ ਬਣੇ ਨਾ ਕਾਫੀ ਟਾਈਮਾਂ ਦੇ, ਉਹਨਾਂ ਨਾਲ ਸੰਪਰਕ 'ਚ ਜ਼ਰੂਰ ਰਹੋ। ਸੋ ਇੱਥੇ ਆ ਕੇ ਇੰਨੇ ਬਿਜ਼ੀ ਨਾ ਹੋ ਜਿਓ ਵੀ ਜਿਹੜੇ ਤੁਹਾਡੇ ਉੱਥੇ ਵਧੀਆ ਯਾਰ ਦੋਸਤ ਸੀ ਉਹਨਾਂ ਨੂੰ ਭੁੱਲ ਜਿਓ, ਕਿਉਂਕਿ ਅਸਲ 'ਚ ਉਹ ਤੁਹਾਡੇ ਹੈਗੇ ਪੁਰਾਣੇ ਦੋਸਤ, ਸ਼ੁਰੂ ਤੋਂ ਤੁਸੀਂ ਉਹਨਾਂ ਨਾਲ ਪੜ੍ਹੇ ਹੋ, ਉਹ- ਉਹਨਾਂ ਨੇ ਜ਼ਰੂਰ ਖੜ੍ਹਨਾ ਇੱਕ ਟਾਈਮ 'ਤੇ ਆ ਕੇ। ਪਰ ਇੱਥੇ ਉਹੀ ਗੱਲ ਆ ਵੀ ਇੱਥੇ ਮੋਸਟਲੀ ਲੋਕੀ ਹੈਗੇ ਮਤਲਬੀ, ਠੀਕ ਹੈ। ਤੇ ਕੋਈ ਕਿਸੇ ਲਈ ਇੱਥੇ ਖੜਦਾ ਨਹੀਂ। ਜਦੋਂ ਤੱਕ ਤੁਸੀਂ ਪਹਿਲੇ ਸਮੈਸਟਰ ਤੁਸੀਂ ਦੇਖੋਗੇ, ਜਿਹੜੇ ਬੰਦੇ ਨਾਲ ਨੇ ਉਹ ਦੂਜੇ 'ਚ ਨਹੀਂ ਹੁੰਦੇ, ਦੂਜੇ 'ਚ ਜਿਹੜੇ ਉਹ ਤੀਜੇ 'ਚ ਨਹੀਂ ਹੁੰਦੇ, ਠੀਕ ਹੈ। ਬਦਲਦੇ ਰਹਿੰਦੇ ਜਦੋਂ ਤੱਕ ਕਾਲਜ ਖਤਮ ਹੁੰਦਾ, ਕੋਈ ਰਹਿੰਦਾ ਨਹੀਂ ਹੈ, ਵੱਧ ਤੋਂ ਵੱਧ ਇੱਕ ਅੱਧਾ ਬੰਦਾ ਰਹਿੰਦਾ ਆ। ਫਿਰ ਅੱਗੇ ਜਾ ਕੇ ਸਾਰੇ ਬਿਜ਼ੀ ਹੋ ਜਾਂਦੇ। ਇੱਥੇ ਇੱਦਾਂ ਦਾ ਹਿਸਾਬ ਕਿਤਾਬ ਆ, ਠੀਕ ਹੈ। ਫਿਰ ਆਪਾਂ ਆਖਰੀ ਗੱਲ ਕਰ ਲੈਂਦੇ ਆ, ਮਾਂ ਪਿਓ। ਹੁਣ ਕੋਈ ਵੀ ਬੰਦਾ ਤੁਹਾਡਾ ਸਾਥ ਛੱਡ ਜੂਗਾ, ਪਰ ਤੁਹਾਡੇ ਮਾਂ ਪਿਓ ਇਦਾਂ ਦੇ ਨੇ, ਉਹ ਨਹੀਂ ਤੁਹਾਡਾ ਕਦੀ ਸਾਥ ਛੱਡਣਗੇ। ਇਹ ਤੁਸੀਂ ਮੇਕ ਸ਼ੋਰ ਕਰਨਾ ਕਿ ਤੁਸੀਂ ਡੇਲੀ ਆਪਣੇ ਮਾਂ ਪਿਓ ਨਾਲ ਗੱਲ ਕਰੋ, ਉਹਨਾਂ ਨਾਲ ਸ਼ੇਅਰ ਕਰੋ, ਪਰ ਇੱਕ ਲਿਮਟ ਦੇ ਵਿੱਚ। ਜੇ ਕੁਝ ਚੀਜ਼ਾਂ ਹੁੰਦੀਆਂ ਤੁਸੀਂ ਉਹਨਾਂ ਨੂੰ ਦੱਸੋਗੇ ਵੀ ਨਾ, ਉਹਦਾ ਕੋਈ ਫਾਇਦਾ ਨਹੀਂ ਹੋਣਾ, ਕਿ ਜਿੱਦਾਂ ਤੁਹਾਨੂੰ ਜੌਬ ਨਹੀਂ ਮਿਲਦੀ ਪਈ ਜਾਂ ਤੁਸੀਂ ਫਰਸਟ੍ਰੇਟ ਹੋ, ਇੱਥੇ ਸਟਰਗਲ ਬੜੀ ਕਰਨ ਬੜੀ ਕਰਨੀ ਪੈ ਰਹੀ ਆ ਜਾਂ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਤਾਂ ਦੱਸੋਗੇ ਤਾਂ ਉਹ ਇਹ ਕੁਝ ਖਾਸ ਕਰ ਨਹੀਂ ਪਾਉਣਗੇ, ਪਰ ਉਹ ਪਰੇਸ਼ਾਨ ਬਹੁਤ ਹੋਣਗੇ ਵੀ ਯਾਰ ਅਸੀਂ ਆਪਣੇ ਬੱਚੇ ਨੂੰ ਭੇਜਿਆ, ਸਾਡਾ ਬੱਚਾ ਉੱਥੇ ਇਕੱਲਾ ਆ। ਹਾਂ, ਕਈ ਵਾਰੀ ਤੁਹਾਡਾ ਜ਼ਿਆਦਾ ਮਨ ਆ, ਕੁਝ ਚੀਜ਼ਾਂ ਤੁਸੀਂ ਸ਼ੇਅਰ ਕਰ ਲਓ, ਪਰ ਤੁਹਾਨੂੰ ਲਿਮਟ ਪਤਾ ਹੋਣੀ ਚਾਹੀਦੀ ਹੈ। ਮੈਂ ਵੀ ਮਿਸਟੇਕ ਬਹੁਤ ਕਰਦਾ ਸੀ, ਫਾਲਤੂ ਦੀਆਂ ਚੀਜ਼ਾਂ ਦੱਸ ਦਿੰਦਾ ਸੀ ਅੱਜ ਇੱਦਾਂ ਇੱਦਾਂ ਇੱਦਾਂ, ਫਿਰ ਮੇਰੇ ਘਰ ਦੇ ਵੀ ਉਹਨਾਂ ਪਰੇਸ਼ਾਨ ਹੁੰਦੇ ਸੀ। ਸੋ ਜਿਹੜੇ ਸਟੂਡੈਂਟ ਆ ਨਾ, ਜਿਹਨਾਂ ਨਵੇਂ ਆਉਣਾ, ਉਹ ਜ਼ਰੂਰ ਇਹ ਗੱਲ ਯਾਦ ਰੱਖਿਓ ਵੀ ਆਪਣੇ ਮਾਂ ਪਿਓ ਨਾਲ ਸ਼ੇਅਰ ਕਰਨੀਆਂ ਚੀਜ਼ਾਂ, ਠੀਕ ਆ, ਪਰ ਉਹਦੀ ਵੀ ਇੱਕ ਹੱਦ ਆ ਵੀ ਸਭ ਕੁਝ ਨਹੀਂ ਕਰਨਾ ਵੀ ਅੱਜ ਮੈਂ ਥੋੜਾ ਸੈਡ ਫੀਲ ਕਰ ਰਿਹਾ ਸੀ, ਅੱਜ ਮੈਂ ਪਰੇਸ਼ਾਨ ਆ ਜਾਂ ਮੈਂ ਸੋਚ ਰਿਹਾ ਇੱਦਾਂ, ਕਿਉਂਕਿ ਉਹ ਪਤਾ ਉਹ ਬੈਠੇ ਆਪਣੇ ਤੋਂ ਬਹੁਤ ਦੂਰ ਆ ਤੇ ਉਹ ਕਰ ਕੁਝ ਨਹੀਂ ਸਕਦੇ, ਉਹਨਾਂ ਉਹਨਾਂ ਨੇ ਵੀ ਪਰੇਸ਼ਾਨ ਹੋਣਾ ਆ। ਤੇ ਉਹ ਇਹੀ ਆ ਵੀ ਜੇ ਤੁਹਾਡੇ ਇੱਦਾਂ ਦੇ ਕੋਈ ਯਾਰ ਦੋਸਤ ਹੈਗੇ ਜਿਨ੍ਹਾਂ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ, ਜਿਹੜੇ ਵਧੀਆ ਤੁਹਾਡੇ ਯਾਰ ਦੋਸਤ ਹੈਗੇ, ਇੱਥੋਂ ਦੇ ਸੋ ਕਾਲਡ ਯਾਰ ਦੋਸਤ ਨਹੀਂ, ਜਿਹੜੇ ਸ਼ੁਰੂ ਤੋਂ ਤੁਹਾਡੇ ਨਾਲ ਨੇ, ਜਾਂ ਇੱਦਾਂ ਦਾ ਕੋਈ ਇੱਕ ਭੈਣ ਭਰਾ ਤੁਹਾਡੀ ਲਾਈਫ 'ਚ ਹੋਣਾ ਆ ਜਾਂ ਹਨਾ, ਉਹਨਾਂ ਦੇ ਨਾਲ ਉਹ ਚੀਜ਼ਾਂ ਸ਼ੇਅਰ ਕਰੋ ਵੀ ਹਾਂਜੀ ਮੈਨੂੰ ਜੌਬ ਨਹੀਂ ਮਿਲਦੀ ਵੀ ਮੈਂ ਇੱਦਾਂ ਸੋਚਦਾ ਜਾਂ ਆਹ ਚੀਜ਼ਾਂ, ਉਹ ਥੋੜ੍ਹਾ ਜਿਹਾ ਫਿਰ ਬੰਦਾ ਰਿਲੈਕਸ ਹੋ ਜਾਂਦਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਹੈਗਾ। ਤੇ ਬਾਕੀ ਮੇਨ ਗੱਲ ਇੱਥੇ ਇਹੀ ਆ, ਇੱਥੇ ਪਹਿਲੇ ਸਾਲ ਔਖੇ ਹੁੰਦੇ ਆ, ਇੱਥੇ ਹਰ ਇੱਕ ਬੰਦੇ ਦੇ ਔਖੇ ਹੁੰਦੇ ਆ ਤੇ ਤੁਹਾਡੇ ਵੀ ਹੋਣਗੇ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ। ਹਾਂ, ਇੱਕ ਚੀਜ਼ ਹੋਰ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਤੇ ਮਾੜਾ ਜਿਹਾ ਉਹਦਾ ਜ਼ਿਕਰ ਜ਼ਰੂਰ ਕਰ ਦਿੰਦਾ ਫਿਰ ਵੀ ਪੜ੍ਹਾਈ ਦੇ ਧਿਆਨ ਜ਼ਰੂਰ ਰੱਖਣਾ ਆਪਣੀ ਤੇ, ਜੇ ਤੁਸੀਂ ਕੋਰਸ ਕੋਈ ਲੈ ਕੇ ਆਏ ਹੋ ਜਾਂ ਪੜ੍ਹਾਈ ਲੈ ਕੇ ਆਏ ਹੋ, ਕਿਉਂਕਿ ਪਤਾ ਕੀ ਹੁੰਦਾ ਕਿ ਬੱਚੇ ਇੱਥੇ ਆਏ ਕਈ ਵਾਰੀ ਕੰਮਾਂ ਕਾਰਾਂ 'ਚ ਜਾਂ ਇੰਜੋਏ 'ਚ ਇੰਨਾ ਕੁ ਬਿਜ਼ੀ ਹੋ ਜਾਂਦੇ ਆ ਵੀ ਉਹ ਸਾਰੀ ਆਪਣੀ ਪੜ੍ਹਾਈ ਖਰਾਬ ਕਰ ਬਹਿੰਦੇ ਆ, ਫਿਰ ਆਊਟ ਆਫ ਸਟੇਟਸ ਹੋ ਜਾਂਦੇ ਆ ਤੇ ਫਿਰ ਬੜੀਆਂ ਦਿੱਕਤਾਂ ਆਉਂਦੀਆਂ, ਨਾ ਇੱਧਰ ਦੇ ਰਹਿੰਦੇ ਨਾ ਉੱਧਰ ਦੇ। ਸੋ ਕੱਲ੍ਹ ਨੂੰ ਇੱਦਾਂ ਦੀ ਕੰਡੀਸ਼ਨ ਨਾ ਤੁਹਾਡੇ ਤੇ ਆਵੇ ਵੀ ਤੁਸੀਂ ਆਪਣੀ ਪੜ੍ਹਾਈ ਤੋਂ ਵੀ ਟੁੱਟ ਜਾਓ ਤੇ ਕੱਲ੍ਹ ਨੂੰ ਤੁਸੀਂ ਇੱਥੇ ਲੀਗਲ ਸਟੇਟਸ ਵੀ ਨਾ ਮੇਨਟੇਨ ਕਰ ਪਾਓ। ਸੋ ਇਹੀ ਕੁੱਲ ਚਾਰ ਬਾਤਾਂ ਸੀ ਮੇਰੇ ਮਨ 'ਚ ਆਏ, ਮੈਂ ਬੈਠਾ ਹਾਂ, ਕੋਈ ਜ਼ਰੂਰੀ ਗੱਲਾਂ ਵੀ ਚੱਲ ਜਿਨ੍ਹਾਂ ਵੀਰ ਭੈਣਾਂ ਨੇ ਆਉਣਾ Canada ਜਾਂ ਜਿਨ੍ਹਾਂ ਦੇ ਪੇਰੈਂਟਸ ਮੈਨੂੰ ਦੇਖਦੇ ਆ, ਉਹਨਾਂ ਲਈ ਵੀਡੀਓ ਬਣਾ ਦਾਂ, ਉਹਨਾਂ ਦੇ ਕੰਮ ਆ ਜਾਊਗੀ। ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਤੇ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਨਾਲ।